ਅੱਜ ਨਾ ਇੰਟਰਨੈਟ ਤੇ ਥੋੜਾ ਜਿਹਾ ਇੱਕ ਤਰੀਕਾ ਦੱਸਿਆ ਸੀਗਾ ਵੀ ਆਹ ਵਾਲਾ ਲੋਕ ਆ, ਛੋਟਾ ਲੋਕ ਜਿਹੜਾ ਖੋਲ੍ਹਣ ਦਾ ਤਰੀਕਾ ਜਿਹਦੇ ਨੀਚੇ ਤੋਂ ਚਾਬੀ ਲੱਗਦੀ ਆ, ਉਹ ਟਰਾਈ ਕਰਕੇ ਵੇਖਦੇ ਆ, ਦੇਖਦੇ ਆ ਠੀਕ ਹੁੰਦਾ ਕਿ ਵੈਸੇ ਮਿੱਥ ਆ ਕਿ ਸਹੀ ਆ।
ਸਹੀ ਆ ਕਿ ਬੇਵਕੂਫੀ ਬਣਾ ਦਿੰਦੇ ਆ।
ਚਲੋ ਕਰਦਾ
ਸਿੱਖਾਂ ਦਾ ਵੀਡੀਓ ਵੇਖੀ ਸੀ ਅੱਜ ਆਪਾਂ ਫੇਸਬੁੱਕ ਤੇ ਬਈ ਆ ਜਿਵੇਂ ਆਹ ਸੀਖਾਂ ਹੁੰਦੀਆਂ ਆਪਣੇ ਨਾ ਡੱਬੀ ਹਰੇਕ ਦੀ ਘਰੇ, ਇਹਦਾ ਮੂਹਰੋਂ ਆਪਾਂ ਭੋਰ ਕੇ ਆਹ ਬਰੂਦ ਜਿਹਾ ਹਨਾ ਬਰੀਕ ਕਰਕੇ ਤੇ ਉਹਨੇ ਐਂ ਜਿੰਦੇ ਦੇ ਵਿੱਚ ਪਾ ਕੇ ਤੇ ਅੱਗ ਲਾਤੀ ਤੇ ਜਿੰਦਾ ਐ ਖੁੱਲ ਗਿਆ ਸੀਗਾ।
ਜਿੰਦੇ ਖੋਲ੍ਹਣ ਨੂੰ। ਸਾਰਾ ਪਾਊਡਰ ਕੱਢ ਲਿਆ ਆਪਾਂ ਇਹਨਾਂ ਇਹਦਾ
ਉਹ ਵੀਡੀਓ 'ਚ
ਵੀ ਜਿੰਦੇ ਦੇ ਥੱਲੇ ਚਾਬੀ ਵਾਲੀ ਜਗ੍ਹਾ ਬਰੂਦ ਭਰ ਦੇਣਾ ਆਪਾਂ ਬਰੀਕ ਕਰਕੇ।
ਬਰੀਕ ਕਰਕੇ ਪਾਤਾ ਤੇ ਉਹ ਵੇਹਣੇ ਆਪਾਂ ਬਈ
ਆਪਾਂ ਮਾਚਿਸ ਦਾ ਬਰੂਦ ਲੈ ਲਿਆ, ਸਿੱਖਾਂ ਦੇ ਉੱਪਰੋਂ ਆਪਾਂ ਬਰੂਦ ਲਾ ਲਿਆ ਜੀ, ਤੇ ਉਹ ਬਰੀਕ ਕਰਕੇ ਤੇ ਇਹਦੇ ਵਿੱਚ ਕਹਿੰਦੇ ਭਰ ਦੇਣਾ ਗਾ।
ਬਰੀਕ ਉਹਦਾ ਬਹੁਤ ਆ ਨਾ।
ਚਲੋ ਭਰਦੇ ਹਾਂ ਤੇ ਦੇਖਦੇ ਆਂਗੇ ਇਹ ਤੋਂ ਬਾਅਦ ਕੀ ਕਰਨਾ ਅੱਗੇ। ਇਹਦੇ ਵਿੱਚ ਆ ਬਰੂਦ ਭਰਤਾ ਸੀਖ ਨਾਲ ਜਿੰਨਾ ਕੁ ਹੋ ਸਕੇ ਥੱਲੇ ਤਾਈਂ ਵਿੱਚ ਇਹਨੂੰ ਪਾਤਾ।
ਹਾਂ, ਇੱਕ ਮਿੰਟ, ਇੱਕ ਮਿੰਟ,
ਦਿਖਾਇਓ ਜਿੰਦਾ ਇੱਕ ਮਿੰਟ, ਜਿੰਦੇ ਵਾਲੇ ਦੀ ਥੱਲੇ ਸਾਈਡ ਪਾਤਾ। ਜਿੰਦਾ ਚੈੱਕ ਕਰਾਈ ਉੱਪਰੋਂ ਬਈ ਲੋਕ ਲੱਗਿਆ ਵਾ ਸਾਰਾ।
ਇੱਕ ਮਿੰਟ,
ਆ ਜਿੰਦਾ ਲੋਕ ਆ ਜੀ ਥੱਲੋਂ ਚੰਗੀ ਤਰ੍ਹਾਂ ਦੇਖ ਲਿਆ ਵਾ।
ਲੱਗਿਆ ਵਾ
ਜਿੰਦਾ ਇਹਦੇ ਤੇ ਹੀ ਹੋਲਡ ਕਰਤਾ ਬਈ ਥੋੜ੍ਹੀ ਜਿਹੀ ਇਹਨੂੰ ਅੱਗ ਵੀ ਪੈ ਸਕਦੀ ਪਲਾਸਟਿਕ 'ਚ ਬਈ। ਵੈਸੇ ਇਹ ਘਰ ਵਾਲੀਆਂ ਸੀਖਾਂ ਤੋਂ ਬਣਾਇਆ, ਜੇ ਪੋਟਾਸ਼ ਹੁੰਦਾ ਪੋਟਾਸ਼ ਵੀ ਇਦੋਂ ਵਧੀਆ ਕੰਮ ਕਰਦਾ ਥੋੜ੍ਹਾ ਜਿਹਾ। ਦੇਖ ਹੀ ਰਹੇ ਆ।
ਜਿੰਦੇ ਤੇ ਆਪਾਂ ਬਈ ਸਾਰਾ ਸੀਖਾਂ ਦਾ ਜਿਹੜਾ ਆਪਾਂ ਬਰੂਦ ਜਿਹਾ ਨਾ ਬਰੀਕ ਕਰਕੇ ਝਾੜਿਆ ਸੀ, ਜਿੰਦੇ ਦੇ ਵਿੱਚ ਵੀ ਪਾਤਾ ਚਾਬੀ ਵਾਲੇ ਥਾਂ ਤੇ ਜਿੰਦੇ ਦੇ ਉੱਤੇ ਵੀ ਪਾਤਾ। ਆਪਾਂ ਹੁਣ ਟਰਾਈ ਕਰਕੇ ਵੀ ਇਹਨੂੰ ਹੱਥ 'ਚ ਨਹੀਂ ਫੜਨਾ ਮੇਰਾ ਬਾਈ, ਕੋਈ ਹੱਥ 'ਚ ਫੜ ਜੇ ਉਹਦੇ ਹੱਥ ਨੂੰ ਆਪਣੇ, ਕਿਉਂਕਿ ਬਰੂਦ ਹੈ ਇਹਦੇ ਵਿੱਚ, ਅੱਗ ਕੱਢੂਗਾ ਤੇ ਤਾਂ ਕਰਕੇ ਅਸੀਂ ਇੱਟਾਂ ਤੇ ਰੱਖਿਆ।
ਉੱਤੇ ਆਪਾਂ ਸੀਖ ਲਾਤੀ ਆ। ਹਾਂ, ਬਲਾਸਟ ਵੀ ਹੋ ਸਕਦਾ। ਚੱਲ ਲਾਈ ਬਈ ਅੱਗ, ਮੈਂ ਵੀ ਥੋੜ੍ਹਾ ਜਿਹਾ ਦੂਰ ਤੇ ਹੋ ਗਿਆ।
ਹੁਣ ਇਹਨੂੰ ਅੱਗ ਲਾਉਣ ਲੱਗਿਆ ਭਾਵੇਂ ਨਾ ਜਿੰਦਾ ਬੰਦ ਆ ਹੇਠੋਂ ਤੇ ਐ ਖੁੱਲਦਾ ਕਿ ਨਹੀਂ।
ਹਾਂ ਚੱਲ, ਹਾਂ ਖੁੱਲ ਗਿਆ ਜਿੰਦਾ।
ਖੁੱਲ ਗਿਆ,
ਇਹ ਤਾਂ ਯਾਰ ਸਹੀ ਕੰਮ ਕਰ ਗਈ ਯਾਰ,
ਖੁੱਲ ਗਿਆ ਬਈ, ਖੁੱਲ ਗਿਆ, ਸਹੀ ਆ ਕੰਮ।
ਨੇੜੇ ਤੋਂ ਕਰਕੇ ਦਿਖਾ ਦਿੰਦਾ ਇਹ।
ਆ ਜਿੰਦਾ ਲੱਗਿਆ, ਤੁਹਾਨੂੰ ਖਿੱਚ ਕੇ ਦਿਖਾਇਆ ਸੀ ਪਹਿਲਾਂ।
ਹਾਂ, ਤੇ bina chabi ਤੋਂ ਪਿੱਛੇ ਇਹਦੇ ਸੀਖ ਲਾ ਕੇ ਵਿੱਚ ਬਰੂਦ ਭਰ ਕੇ ਖੋਲ੍ਹਿਆ।
ਵਿੱਚ ਇਹਦੇ ਆਪਾਂ ਬਰੂਦ ਪਾਇਆ ਸੀ ਸੀਖਾਂ ਦਾ, ਸੀਖਾਂ ਵੀ ਆਹ ਵੇ ਪਈਆਂ,
ਇਹ ਤਾਂ ਅਸੀਂ ਛੋਟੇ ਜਿੰਦੇ ਤੇ ਟਰਾਈ ਕੀਤਾ,
ਇੰਨੀਆਂ ਸੀਖਾਂ ਪਾਈਆਂ ਸੀ ਬਰੀਕ ਕਰਕੇ, ਜਿੱਥੇ ਚਾਬੀ ਲੱਗਦੀ ਹੁੰਦੀ ਹੈ ਨਾ ਜਿੰਦੇ ਤੇ, ਉਹਦੇ ਵਿੱਚ ਆਪਾਂ ਪਾਤਾ।
ਇੰਨੀਆਂ ਕੁ ਸੀਖਾਂ ਘਰ ਵਾਲੀਆਂ ਸੀਖਾਂ ਤੋਂ ਹੀ ਕੀਤਾ ਜੀ। ਦੁਬਾਰਾ ਤੋਂ ਸ਼ੁਰੂ ਤੋਂ ਇਹਦੇ ਪ੍ਰੋਸੈਸ ਨੂੰ ਦੱਸ ਦੇ ਵੈਸੇ ਬੋਲ ਕੇ।
ਆਵੇ ਆਪਾਂ ਸਾਰੀਆਂ ਸੀਖਾਂ ਤੋਂ ਬਈ ਆ ਝਾੜ ਲਿਆ ਸੀਗਾ ਬਰੂਦ ਇਹਦਾ, ਬਰੀਕ ਕਰ ਲਿਆ, ਕੁੱਟ ਲਿਆ ਇਹਨੂੰ ਬਰੀਕ ਕਰਕੇ।
ਬਰੂਦ।
ਜਿੰਦਾ ਤੁਹਾਨੂੰ ਦੱਸਿਆ ਸੀ ਲੱਗਿਆ ਵਾ ਵੇ, ਹੁਣ ਤਾਂ ਖੁੱਲ ਗਿਆ। ਜਿੱਥੇ ਚਾਬੀ ਲੱਗਦੀ ਹੁੰਦੀ ਉੱਥੇ ਆਪਾਂ ਸਾਰਾ ਬਰੂਦ ਪਾਤਾ,
ਜਿੰਨਾ ਵੀ ਭਰ ਸਕੇ ਵੀ ਗਾਂਹ ਸੀਖ ਨਾਲ ਐਂ ਕਰਕੇ ਉੱਪਰ ਤਾਈਂ ਭਰ ਦਿੱਤਾ।
ਹਾਂ, ਇਹਨੂੰ ਬਾਈ ਬਣੇ ਆਪਾਂ ਵੀਡੀਓ ਵੇਖੀ ਸੀ, ਵੇਖਦੇ ਸੀਗੇ ਬਈ ਫੇਕ ਆ ਕੇ ਇਹ ਸਹੀ ਕੰਮ ਕਰਦਾ, ਇਹ ਕਰ ਗਿਆ ਬਈ ਸਹੀ ਕੰਮ।
ਫਿਰ ਥੱਲੇ ਸੀਖ ਇੱਦਾਂ ਛੋਟੀ ਕਰਕੇ ਬਈ ਉਹਦੇ 'ਚ ਐਂ ਇਗਨਾਈਟ ਕਰਨ ਨੂੰ।
ਆਪਾਂ ਤੁਹਾਡੇ ਸਾਹਮਣੇ ਟਰਾਈ ਕੀਤਾ। ਉਹਦਾ ਐਂ ਬਰੂਦ ਪਾ ਕੇ ਵਿੱਚ ਨਾ ਬਈ ਅੱਗ ਲਾਉਣੀ ਸੌਖੀ ਹੋ ਜਾਂਦੀ, ਐਂ ਸੀਖ ਪਰ ਲਾ ਲਈ ਅਸੀਂ, ਸੀਖ ਨੂੰ ਅੱਗ ਲਾਤੀ ਤੇ ਬਰੂਦ ਨੂੰ ਅੱਗ ਲੱਗੀ ਜਦੋਂ ਵਿੱਚੋਂ ਤੇ ਉਹਨੇ ਪਿਘਲ ਗਿਆ ਅੰਦਰੋਂ, ਉਹ ਖੁੱਲ ਗਿਆ ਅੰਦਰੋਂ।
ਹਾਂ, ਬਰੂਦ ਪਾ ਕੇ ਛੋਟੀ ਐਂ ਸੀਖ, ਇੱਥੇ ਛੋਟੀ ਸੀਖ ਲਾ, ਬਲਾਸਟ ਹੋਇਆ ਤੇ ਨਹੀਂ ਪਿਘਲ ਨਹੀਂ, ਥੋੜ੍ਹਾ ਬਲਾਸਟ ਦਾ ਵੀ ਧੱਕਾ ਪੈ ਜਾਂਦਾ ਨਾ, ਤੇ ਉਹ ਜਿੰਦਾ ਖੁੱਲ੍ਹ ਗਿਆ।
ਸਹੀ ਹੈ ਬਈ।
ਓਕੇ ਬਾਈ।